ਸ਼ੈਨਿੰਗਨ Europe ਦਾ Tourist ਵੀਜ਼ਾ ਜੇ ਤੁਸੀਂ ਅਪਲਾਈ ਕਰਨਾ ਹੈ, ਮੈਂ ਗਾਰੰਟੀ ਸ਼ਬਦ ਕਹਿ ਰਿਹਾ, ਜੇ ਤੁਸੀਂ ਬਿਜ਼ਨਸਮੈਨ ਹੋ, ਜੇ ਤੁਸੀਂ ਜੌਬ ਕਰਦੇ ਹੋ, ਜੇ ਤੁਹਾਡੇ ਕੋਲੇ ਐਗਰੀਕਲਚਰ ਜਾਂ ਤੁਸੀਂ ਵਿਹਲੇ ਹੋ, ਕੋਈ ਜੌਬ ਨਹੀਂ ਕਰਦੇ, ਉਸ ਟਾਈਪ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਮੈਂ ਫੁੱਲ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇਵਾਂਗਾ, ਜਿਸ ਨਾਲ ਤੁਸੀਂ ਗਾਰੰਟਡ ਸ਼ਬਦ ਸ਼ੈਨਿੰਗਨ ਦਾ ਵੀਜ਼ਾ ਲੈ ਸਕਦੇ ਹੋ। ਸ਼ੈਨਿੰਗਨ ਟੂ ਟਾਈਪ ਦਾ ਹੁੰਦਾ ਹੈ। ਪਹਿਲਾ ਟਾਈਪ ਹੁੰਦਾ ਘੁੰਮਣ ਵਾਲਾ, ਦੂਜਾ ਟਾਈਪ ਹੁੰਦਾ ਉੱਥੇ ਜਾ ਕੇ ਆਪਾਂ TRC card, paper apply ਕਰਦਾ, ਵਰਕ ਪਰਮਿਟ ਅਪਲਾਈ ਕਰਦਾ। ਮੈਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ, ਪਰ ਮੈਂ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਵੀ ਜੇ ਤੁਸੀਂ, ਮੈਂ ਫਿਰ ਕਹਿਣਾ, ਟੂਰਿਸਟ ਵੀਜ਼ਾ ਅਪਲਾਈ ਕਰਨਾ ਹੈ ਸ਼ੈਨਿੰਗਨ ਦਾ, ਮੈਨੂੰ ਆਪਣੀ ਪ੍ਰੋਫਾਈਲ ਸ਼ੇਅਰ ਕਰਿਓ। ਮੈਂ ਦਾਅਵੇ ਨਾਲ ਕਹਿਣਾ ਕਿ ਤੁਹਾਡਾ ਵੀਜ਼ਾ ਜ਼ਰੂਰ ਲੱਗੂਗਾ। ਤੇ ਜੇ ਫੁੱਲ ਵੀਡੀਓ ਦੇਖਣੀ ਹੈ, ਜ਼ਰੂਰ ਦੇਖਿਓ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਿੰਨ ਲਾ ਕੇ ਮੈਂ ਵੀਡੀਓ ਦਾ ਲਿੰਕ ਜ਼ਰੂਰ ਦੇਵਾਂਗਾ ਤੇ ਕਾਲ ਕਰ ਸਕਦੇ ਹੋ ਜੇ ਸ਼ੈਨਿੰਗਨ ਜਾਣਾ। Thank you.